ਥੋੜਾ ਹੌਲਾ ਲੈਣਾ।
ਨਾ, ਹੁਣ ਤਾਂ ਹੋ ਗਈ ਜੀ।
ਸਾਢੇ ਕੁ ਚਾਰ ਵਜੇ ਸਬਜ਼ੀ ਲੈਣ ਵਾਸਤੇ ਮੰਡੀ ਵਿੱਚ ਜਾ ਰਿਹਾ ਸੀਗਾ, ਤਾਂ ਮੇਨ ਬਾਜ਼ਾਰ ਦੇ ਵਿੱਚ ਇਸ ਨੂੰ ਦੋ ਨੌਜਵਾਨ ਜਿਹੜੇ ਸੀਗੇ ਮੋਟਰਸਾਈਕਲ ਤੇ, ਜਿਹਨਾਂ ਮੂੰਹ ਬੰਨੇ ਹੋਏ ਸੀ, ਉਹਨੂੰ ਘੇਰ ਕੇ ਇਹਦੇ ਕੋਲ ਪੈਸੇ ਖੋਹਣ ਦੀ ਕੋਸ਼ਿਸ਼ ਕੀਤੀ। ਤਾਂ ਇਸ ਬੰਦੇ ਨੇ ਵਿਰੋਧ ਕੀਤਾ ਤੇ ਉਹਨਾਂ ਨੇ ਆਪਣੇ ਚਾਕੂ ਦੇ ਨਾਲ ਇੱਥੇ ਵਾਰ ਕੀਤੇ। ਚਾਰ ਚਾਕੂ ਦੇ ਵਾਰ ਇਹਦੇ ਉੱਪਰ ਹੋਏ, ਇਹਦੀ ਛਾਤੀ ਤੇ, ਪੇਟ ਤੇ, ਬਾਹਾਂ ਦੇ ਉੱਤੇ ਚਾਕੂ ਵੱਜੇ। ਤਾਂ ਉੱਥੇ ਲਾਗੇ ਕੁਝ ਚੌਂਕੀਦਾਰ ਸੀ ਜਾਂ ਹੋਰ ਬੰਦਿਆਂ ਦੇ ਕਰਕੇ ਇਹਦਾ ਬਚਾਅ ਹੋ ਗਿਆ, ਹੋ ਸਕਦਾ ਸੀ ਵੀ ਇਹਦਾ ਨੁਕਸਾਨ ਕੁਝ ਹੋਰ ਵੀ ਕਰ ਦਿੰਦੇ। ਉਸ ਤੋਂ ਬਾਅਦ ਵਿੱਚ ਇਮੀਡੀਏਟਲੀ ਐਸਐਚਓ ਪ੍ਰਤੀਕ ਤੇ ਸਾਡਾ ਚੌਂਕੀ ਇੰਚਾਰਜ ਏਐਸਆਈ ਨਰਿੰਦਰ ਸਿੰਘ ਮੌਕੇ ਤੇ ਪਹੁੰਚੇ। ਜਾ ਕੇ ਉਸ ਬੰਦੇ ਨੂੰ ਦਾਖਲ ਕਰਾਇਆ ਗਿਆ, ਉਹਦਾ ਬਿਆਨ ਲਿਖਿਆ ਗਿਆ ਔਰ ਤਿੰਨ ਸੌ ਸੱਤ 'ਚ ਪਰਚਾ ਦਰ- ਦਰਜ ਕੀਤਾ ਗਿਆ। ਉਸ ਤੋਂ ਬਾਅਦ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਸਰਦਾਰ ਸਿੰਘ ਜੀ ਚਹਿਲ, ਉਹਨਾਂ ਦੇ ਵੱਲੋਂ ਸਾਡੇ ਦੋ ਟੀਮਾਂ ਦਾ ਗਠਨ ਕੀਤਾ ਗਿਆ, ਜਿਹਦੇ ਵਿੱਚ ਐਸਐਚਓ ਸਿਟੀ ਪ੍ਰਤੀਕ ਜਿੰਦਲ ਤੇ ਸੀਆਈਏ ਦੀ ਟੀਮ ਇੰਸਪੈਕਟਰ ਸੰਦੀਪ ਵੱਲੋਂ ਟੀਮਾਂ ਤਿਆਰ ਕੀਤੀਆਂ ਗਈਆਂ, ਜਿਨ੍ਹਾਂ ਦੇ ਇੰਚਾਰਜ ਹਰਪ੍ਰੀਤ ਸਿੰਘ, ਚੌਂਕੀ ਇੰਚਾਰਜ ਅਨਾਜ ਮੰਡੀ, ਤਾਂ ਨਰਿੰਦਰ ਸਿੰਘ ਏਐਸਆਈ, ਜਿਨ੍ਹਾਂ ਨੂੰ ਵੱਖ-ਵੱਖ ਟੀਮਾਂ ਦੇ ਇੰਚਾਰਜ ਬਣਾ ਕੇ ਤੇ ਵੱਖ-ਵੱਖ ਐਂਗਲਾਂ ਤੋਂ, ਜਿਵੇਂ ਇਹ ਰਾਤ ਤੜਕੇ ਦਾ ਦਿਨ ਟਾਈਮ ਵੀ ਸੀਗਾ, ਧੁੰਦ ਵੀ ਸੀਗੀ, ਕੋਈ ਕਲੂ ਹੈ ਨਹੀਂ ਸੀਗਾ, ਤੇ ਫਿਰ ਵੀ ਬੜੇ ਤਰੀਕੇ ਦੇ ਨਾਲ ਸਾਡੀ ਪੁਲਿਸ ਪਾਰਟੀ ਤੇ ਸੀਆਈਏ ਦੀ ਟੀਮ ਨੇ ਬੜੀ ਡੂੰਘਾਈ ਨਾਲ ਪੜਤਾਲ ਕਰਦੇ ਹੋਏ ਕਲੂ ਦੇ ਉੱਤੋਂ ਚੱਲਦੇ ਚੱਲਦੇ ਇਹਨਾਂ ਦੋਸ਼ੀਆਂ ਦਾ ਮਤਲਬ ਇੱਥੋਂ ਲੈ ਕੇ ਅਸੀਂ ਘੱਟੋ ਘੱਟ ਚਾਲੀ ਪੰਜਾਹ ਕਿਲੋਮੀਟਰ ਤੱਕ ਕੈਮਰੇ ਪਿੰਡਾਂ ਵਿੱਚ ਦੀ ਹੁੰਦੇ ਹੋਏ, ਸ਼ਹਿਰਾਂ ਵਿੱਚ ਦੀ ਹੁੰਦੇ ਹੋਏ, ਟੈਕਨੀਕਲ ਚੀਜ਼ਾਂ ਦੇ ਰਾਹੀਂ ਪਲੱਸ ਆਪਣੇ ਸੋਰਸਿਸ ਦੇ ਰਾਹੀਂ ਇਹ ਟਰੇਸ ਕੀਤਾ। ਔਰ ਸਾਨੂੰ ਜੋ ਸ਼ੋਰ ਹੋ ਗਿਆ ਵੀ ਇਹ ਬੰਦੇ ਜਿਹੜੇ ਪੁਰਾਣੇ ਕ੍ਰਿਮੀਨਲ ਨੇ, ਕੁਲਦੀਪ ਸਿੰਘ ਹੋ ਗਿਆ ਤੇ ਉਹਦੇ ਨਾਲ ਜਿਹੜਾ ਸੀ ਹਰਦੀਪ ਸਿੰਘ ਹੋ ਗਿਆ, ਇਹਨਾਂ ਦੇ ਖਿਲਾਫ ਜੋ ਸਾਨੂੰ ਪਤਾ ਲੱਗਿਆ ਵੀ ਇਹਨਾਂ ਨੇ ਵਾਰਦਾਤ ਕੀਤੀ ਆ, ਇਹਨਾਂ ਨੂੰ ਨਾਮਜ਼ਦ ਕਰਕੇ ਫਿਰ ਇਹਨਾਂ ਦਾ ਵੀ ਫੜਨ ਵਾਸਤੇ ਵੀ ਟੀਮਾਂ ਸਾਡੀਆਂ ਤਿਆਰ ਕੀਤੀਆਂ ਗਈਆਂ। ਔਰ ਕੱਲ੍ਹ ਨੂੰ ਇਹ ਬੰਦੇ ਜਿਹੜੇ ਸੀਗੇ, ਜਦੋਂ ਪੁਲਿਸ ਪਾਰਟੀ ਦੇ ਵਿੱਚ ਏਐਸਆਈ ਨਰਿੰਦਰ ਸਿੰਘ ਹੁਣੀ ਸੀਗੇ ਤੇ ਇਹ ਮੰਦੀ ਮੋਟਰਸਾਈਕਲ ਤੇ ਸੀਗੇ, ਪੁਲਿਸ ਪਾਰਟੀ ਨੂੰ ਦੇਖ ਕੇ ਭੱਜਣ ਲੱਗੇ, ਤਾਂ ਜਦੋਂ ਮੋਟਰਸਾਈਕਲ ਮੋੜਿਆ ਤੇ ਯਕਦਮ ਡਿੱਗੇ ਆ। ਡਿੱਗਣ ਦੇ ਵਿੱਚ ਸੱਟਾਂ ਵੀ ਲੱਗੀਆਂ। ਤੇ ਉਸ ਤੋਂ ਬਾਅਦ ਵਿੱਚ ਤੁਹਾਨੂੰ ਜਦੋਂ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰ ਕਰਨ ਤੋਂ ਬਾਅਦ ਪੁੱਛਗਿੱਛ ਕੀਤੀ ਇਹਨਾਂ ਕੋਲ ਬੰਦਿਆਂ ਕੋਲੋਂ, ਤੇ ਇਹਨਾਂ ਨੇ ਹੋਰ ਵੀ ਕਈ ਜਿਹੜੀਆਂ ਵਾਰਦਾਤਾਂ ਨੇ ਜਿਹੜੀਆਂ ਕੀਤੀਆਂ ਨੇ, ਉਹਨਾਂ ਬਾਰੇ ਵੀ ਅਸੀਂ ਇਹਨਾਂ ਕੋਲ ਡੂੰਘਾਈ ਨਾਲ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਔਰ ਹੁਣ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਵੀ ਲਵਾਂਗੇ। ਰਿਮਾਂਡ ਦੇ ਦੌਰਾਨ ਇਹਨਾਂ ਦਾ ਪਤਾ ਕਰਾਂਗੇ ਵੀ ਹੋਰ ਜਿਹੜੀਆਂ ਨੇ ਇਹ ਕਿੱਥੇ ਕਿੱਥੇ ਜਾ ਕੇ ਕਿੱਥੋਂ ਕਿੱਥੋਂ ਇਹਨਾਂ ਨੇ ਖੋਹਾਂ ਕੀਤੀਆਂ ਜਾਂ ਕੋਈ ਵਾਰਦਾਤਾਂ ਕੀਤੀਆਂ ਨੇ, ਉਹਦੇ ਬਾਰੇ ਵੀ ਟਰੇਸ ਕਰ ਰਹੇ ਹਾਂ। ਜਿਹਦੇ ਵਿੱਚ ਇੱਕ ਸਾਨੂੰ ਅ, ਮੋਟਰਸਾਈਕਲ ਬਾਰੇ, ਐਕਟਿਵਾ ਬਾਰੇ ਪਤਾ ਲੱਗਿਆ ਸੀਗਾ, ਉਹ ਵੀ ਅਸੀਂ ਪਤਾ ਕਰਵਾ ਰਹੇ ਵੀ ਕਿੱਥੋਂ ਖੋਹੀ ਇਹਨਾਂ ਨੇ। ਦੋ ਮੋਟਰਸਾਈਕਲ ਸੀ ਮਿਲੇ ਸਾਨੂੰ, ਉਹ ਵੀ ਪਤਾ ਕਰਦੇ ਪਏ ਨੇ ਕਿੱਥੋਂ ਕਿੱਥੋਂ ਖੋਹੇ ਨੇ। ਉਹ ਦੌਰਾਨੇ ਤਫਤੀਸ਼ ਹੁਣ ਅੱਗੇ ਜੋ ਜੋ ਸਾਨੂੰ ਚੀਜ਼ਾਂ ਦਾ ਪਤਾ ਲੱਗੂਗਾ, ਉਹ ਸਾਰੇ ਇਹਨਾਂ ਬਾਰੇ ਅਸੀਂ ਅਗਾਂਹ ਪਰਚੇ ਦਰਜ ਜਿੱਥੇ ਜਿੱਥੇ ਉਹਨਾਂ ਦੇ ਇਤਲਾਹ ਦੇਵਾਂਗੇ ਔਰ ਇਹਨਾਂ ਦੀ ਡੂੰਘਾਈ ਨਾਲ ਪੜਤਾਲ ਕਰਕੇ ਹੋਰ ਵੀ ਰਿਕਵਰੀਆਂ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਸਰ, ਇਹ ਪਹਿਲਾਂ ਵੀ ਇਹਨਾਂ ਦਾ ਰਿਕਾਰਡ ਖਰਾਬ ਰਿਹਾ ਜੀ ਇਸ ਤਰ੍ਹਾਂ ਦਾ ਕ੍ਰਿਮੀਨਲ?
ਜੀ, ਜਿਹੜਾ ਇਹ ਹੈਗਾ ਸੀਗਾ ਆਪਣਾ ਕੁਲਦੀਪ ਸਿੰਘ, ਇਹਨੇ ਕੁਝ ਚਿਰ ਪਹਿਲੋਂ ਜਿਹੜਾ ਆਪਣਾ ਚੱਠੇ ਨਕਟੇ ਸਾਈਡ ਦੇ ਉੱਤੇ ਕਲਾ ਤੁੰਗਾ ਕਲਾਰਾਂ ਦੇ ਰੋਡ ਦੇ ਉੱਪਰ ਵੀ ਇਹਨੇ ਸੱਟ ਮਾਰ ਕੇ ਪੈਸੇ ਖੋਹਣ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਅਚਾਨਕ ਕੁਦਰਤੀ ਉਹ ਬੰਦਾ ਬਚ ਗਿਆ। ਸੱਟ ਤਾਂ ਕਾਫੀ ਲੱਗੀ ਸੀ ਉਹਦੇ ਵੀ, ਉਹ ਵੀ ਪਰਚਾ ਦਰਜ ਦੇ ਖਿਲਾਫ। ਉਹਦੇ ਤੋਂ ਇਲਾਵਾ ਹੋਰ ਵੀ ਦੋ ਤਿੰਨ ਪਰਚੇ ਦੇ ਖਿਲਾਫ ਹੋਰ ਦਰਜ ਨੇ। ਜਿਹੜਾ ਦੂਜਾ ਹੈਗਾ ਹਰਦੀਪ, ਉਹਦੇ ਖਿਲਾਫ ਵੀ ਦੋ ਮੁਕੱਦਮੇ ਪਹਿਲੋਂ ਦਰਜ ਨੇ। ਪਰ ਬੇਸਿਕਲੀ ਇਹ ਨਸ਼ੇ ਦੇ ਆਦੀ ਨੇ ਤੇ ਇਹਨਾਂ ਨੂੰ ਹੋਰ ਕੁਝ ਦਿਸਦਾ ਨਹੀਂ, ਬਸ ਵਾਰਦਾਤਾਂ ਕਰਦੇ ਨੇ ਤਾਂ ਆਪਣੇ ਨਸ਼ੇ ਦੀ ਜਿਹੜੀ ਹੈਗੀ ਆ ਆੜ ਪੂਰੀ ਕਰਦੇ ਨੇ। ਉਹ ਬਾਕੀ ਇਹਨਾਂ ਨਾਲ ਕਿਹੜੇ ਕਿਹੜੇ ਹੋਰ ਸਾਥੀ ਨੇ, ਉਹਨਾਂ ਬਾਰੇ ਹੁਣ ਰਿਮਾਂਡ ਲੈ ਕੇ ਅਗਲਾ ਜਿਹੜਾ ਹੈਗਾ ਕੋਈ ਪਤਾ ਕੀਤਾ ਜਾਊ।
ਇਹ ਰਹਿਣ ਵਾਲੇ ਕਿੱਥੋਂ ਦੇ ਨੇ ਸਾਰੇ?
ਇਹ ਇੱਕ ਤਾਂ ਹੈਗਾ ਜੀ ਆਪਣਾ ਤੂਰ ਬੰਜਾਰੇ ਦਾ ਤੇ ਇੱਕ ਹੈਗਾ ਸੂਲਰ ਘਰਾਟ ਦਾ।
ਸਰ, ਇਹਨਾਂ ਤੋਂ ਬਰਾਮਦਗੀ ਕੋਈ?
ਜਿਹੜਾ ਇਹਨਾਂ ਕੋਲ ਮੋਟਰਸਾਈਕਲ ਦੇ ਉੱਤੇ ਵਾਰਦਾਤ ਕੀਤੀ ਸੀ, ਉਹ ਬਰਾਮਦ ਹੋਇਆ ਤੇ ਜਿਹੜਾ ਇਹਨਾਂ ਨੇ ਚਾਕੂ ਵਰਤਿਆ ਸੀਗਾ, ਉਹ ਬਰਾਮਦ ਹੋਇਆ ਇਹਨਾਂ ਕੋਲ। ਬਾਕੀ ਹੁਣ ਕੋਈ ਰਿਕਵਰੀ ਜੇ ਕੋਈ ਹੋਰ ਵਾਰਦਾਤ ਵਾਰਦਾਤਾਂ ਕੀਤੀਆਂ ਹੋਣਗੀਆਂ, ਉਹਨਾਂ ਬਾਰੇ ਬਾਅਦ 'ਚ ਪਤਾ ਲੱਗੂਗਾ।
ਡੀਐਸਪੀ।